ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਗੱਲ ਕਰਾਂਗੇ ਆਉਂਦੇ ਦਿਨਾਂ ਦੇ ਮੌਸਮ ਦੀ, ਯਾਨੀ ਕਿ ਇਹ ਕਿਹੜਾ ਸਿਸਟਮ ਲੱਗਣ ਜਾ ਰਿਹਾ, ਠੀਕ ਹੈ, ਆਪਣੇ ਦਸੰਬਰ ਦੇ ਪਹਿਲੇ ਹਫ਼ਤੇ ਤੇ ਤੀਹ ਨਵੰਬਰ ਤੱਕ, ਉਸ ਤੋਂ ਬਾਅਦ ਤੇ ਪਹਿਲੇ ਦਸੰਬਰ ਤੱਕ ਪੰਜਾਬ ਦਾ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ, ਕੀ ਮੀਂਹ ਹਨੇਰ ਤੇ ਆਸਾਰ ਕਿਹੜੇ ਕਿਹੜੇ ਖੇਤਰਾਂ ਵਿੱਚ ਰਹਿਣਗੇ, ਕਿਤੇ ਕਿਤੇ ਹਲਕਾ ਦਰਮਿਆਨਾ, ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਲੱਗ ਸਕਦੇ ਨੇ। ਕਿਹੜਾ ਸਿਸਟਮ ਪੱਛਮੀ ਸਿਸਟਮ ਯਾਨੀ ਕਿ ਡਬਲਯੂ ਡੀ ਪਹੁੰਚ ਰਿਹਾ ਪਹਾੜਾਂ ਤੇ, ਜਿਸ ਕਰਕੇ ਪਹਾੜਾਂ ਤੇ ਜਿਹੜੀ ਬਰਫ਼ਬਾਰੀ ਹੋਣ ਦੇ ਨਾਲ ਤਾਂ ਪੰਜਾਬ ਦੇ ਕਈ ਖੇਤਰਾਂ ਵਿੱਚ ਮੀਂਹ ਦੇ ਆਸਾਰ ਰਹਿਣਗੇ। ਤਾਂ ਇੱਕ ਜਿਹੜਾ ਬੰਗਾਲ ਦੀ ਖਾੜੀ ਅਰਬ ਸਾਗਰ ਵਿੱਚ ਸਿਸਟਮ ਬਣਿਆ ਤੇ ਉਸ ਦੇ ਪ੍ਰਭਾਵ ਨਾਲ ਜਿਹੜੀਆਂ ਹਵਾਵਾਂ ਲਗਾਤਾਰ ਨਮੀ ਵਾਲੀਆਂ ਹਵਾਵਾਂ ਪੰਜਾਬ ਤੱਕ ਪਹੁੰਚ ਰਹੀਆਂ ਨੇ। ਦੱਖਣੀ ਖੇਤਰ ਹੋ ਗਏ ਜਾਂ ਮਾਝਾ ਦੁਆਬਾ ਦੇ ਖੇਤਰ ਹੋ ਗਏ, ਤੇ ਇਹਨਾਂ ਵਿੱਚ ਜਿਹੜੇ ਸਿਸਟਮ ਲੱਗਣ ਦੇ ਨਾਲ ਇੱਕ ਜਿਹੜਾ ਪੱਛਮੀ ਸਿਸਟਮ ਪਹਾੜਾਂ ਤੇ ਪਹੁੰਚੇਗਾ ਤੇ ਇੱਕ ਜਿਹੜਾ ਬੰਗਾਲ ਦੀ ਖਾੜੀ ਤੇ ਅਰਬ ਸਾਗਰ ਤੋਂ ਲਗਾਤਾਰ ਨਮੀ ਵਾਲੀਆਂ ਹਵਾਵਾਂ ਪਹੁੰਚਣਗੀਆਂ, ਜਿਸ ਦੇ ਨਾਲ ਦੋਵਾਂ ਸਿਸਟਮਾਂ ਦੇ ਨਾਲ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਮੀਂਹ ਦੇ ਆਸਾਰ ਰਹਿਣਗੇ। ਕਿਹੜੇ ਕਿਹੜੇ ਖੇਤਰਾਂ ਵਿੱਚ ਹਲਕਾ ਦਰਮਿਆਨਾ, ਕਿਤੇ ਦਰਮਿਆਨੇ ਤੇਜ਼ ਮੀਂਹ ਦੇ ਝੱਟਾਂ ਲੱਗ ਸਕਦੇ ਨੇ। ਠੰਡ ਵਿੱਚ ਕਦੋਂ ਜਿਹੜਾ ਵਾਧਾ ਹੋਣ ਦੇ ਆਸਾਰ ਨੇ, ਤਾਂ ਕਦੋਂ ਜਿਹੜੀ ਕੜਾਕੇ ਠੰਡ, ਸ਼ੀਤ ਲਹਿਰ ਜਾਂ ਸ਼ੀਤ ਹਵਾਵਾਂ ਚੱਲਣ ਦੀ ਸੰਭਾਵਨਾ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ SUBSCRIBE ਨਹੀਂ ਕੀਤਾ, ਚੈਨਲ ਨੂੰ SUBSCRIBE ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਚੌਵੀ, ਪੱਚੀ ਜਾਂ ਛੱਬੀ ਨਵੰਬਰ ਤੱਕ ਮੌਸਮ ਲਗਭਗ ਠੀਕ ਠਾਕ ਹੈ। ਪੰਜਾਬ ਦੇ ਕਿਸੇ ਵੀ ਇਲਾਕੇ ਵਿੱਚ ਮੀਂਹ ਹਨੇਰ ਦੇ ਆਸਾਰ ਬਣਦੇ ਦਿਖਾਈ ਨਹੀਂ ਦੇ। ਹਾਲਾਂਕਿ ਆਪਾਂ ਗੱਲ ਕਰੀਏ ਚੌਵੀ ਪੱਚੀ ਦੇ ਦਰਮਿਆਨ ਇੱਕ ਜਿਹੜਾ ਸਿਸਟਮ ਪਹੁੰਚ ਰਿਹਾ ਪਹਾੜਾਂ ਤੇ, ਜਿਸ ਕਰਕੇ ਥੋੜ੍ਹੇ ਬਹੁਤ ਖੇਤਰਾਂ ਵਿੱਚ ਬੱਦਲਵਾਈ ਜ਼ਰੂਰ ਵੇਖਣ ਨੂੰ ਮਿਲ ਸਕਦੀ ਹੈ, ਕਿਤੇ ਕਿਤੇ ਹਲਕੀ ਜਾਂ ਸੰਘਣੀ ਇੱਕਾ ਦੁੱਕਾ ਖੇਤਰਾਂ ਵਿੱਚ ਇਸ ਦਾ ਕੋਈ ਜ਼ਿਆਦਾ ਪ੍ਰਭਾਵ ਨਹੀਂ ਵੇਖਣ ਨੂੰ ਮਿਲੇਗਾ। ਮੌਸਮ ਲਗਭਗ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਉਸ ਤੋਂ ਬਾਅਦ ਗੱਲ ਕਰੀਏ ਅਠਾਈ, ਉਨੱਤੀ ਜਾਂ ਤੀਹ ਨਵੰਬਰ ਤੱਕ ਮੌਸਮ ਲਗਭਗ ਠੀਕ ਠਾਕ ਹੈ, ਤਾਂ ਠੰਡ ਵਿੱਚ ਕੋਈ ਜ਼ਿਆਦਾ ਵਾਧਾ ਹੋਣ ਦੇ ਆਸਾਰ ਨਹੀਂ। ਹਾਲਾਂਕਿ ਰਾਤ ਨੂੰ ਹੋ ਸਕਦਾ ਹੈ ਕਿ ਥੋੜ੍ਹੀ ਬਹੁਤੀ ਗਿਰਾਵਟ ਵੇਖਣ ਨੂੰ ਮਿਲ ਸਕਦੀ ਇੱਕ ਜਾਂ ਦੋ ਡਿਗਰੀ। ਪੱਛਮੀ ਸਿਸਟਮ ਪਹੁੰਚ ਰਹੇ ਨੇ ਇੱਕ ਚੌਵੀ ਪੱਚੀ ਨੂੰ, ਉਸ ਵਾਰ ਤੀਹ ਨਵੰਬਰ ਦੇ ਆਸ-ਪਾਸ, ਜਿਸ ਕਰਕੇ ਪਹਾੜਾਂ ਤੇ ਜਿਹੜੀ ਬਰਫ਼ਬਾਰੀ ਹੋਵੇਗੀ ਤਾਂ ਜਿਸ ਦੀਆਂ ਹਵਾਵਾਂ ਠੰਡੀਆਂ ਹਵਾਵਾਂ ਪੰਜਾਬ ਵੱਲ ਨੂੰ ਕੂਚ ਕਰਨਗੀਆਂ ਤੇ ਸ਼ੀਤ ਹਵਾਵਾਂ ਚੱਲਣਗੀਆਂ, ਜਿਸ ਕਰਕੇ ਟੈਂਪਰੇਚਰ ਰਾਤ ਦੇ ਇੱਕ ਦੋ ਡਿਗਰੀ ਥੱਲੇ ਆ ਸਕਦੇ ਨੇ। ਤਾਂ ਦਿਨ ਦੇ ਟੈਂਪਰੇਚਰ ਵਿੱਚ ਕੋਈ ਜ਼ਿਆਦਾ ਆਪਾਂ ਗੱਲ ਕਰੀਏ ਗਿਰਾਵਟ ਆਉਣ ਦੀ ਸੰਭਾਵਨਾ, ਟੈਂਪਰੇਚਰ ਦਿਨ ਦੇ ਸਥਿਰ ਰਹਿਣਗੇ, ਯਾਨੀ ਕਿ ਇੱਕੀ ਬਾਈ ਤੋਂ ਲੈ ਕੇ ਤੇਈ ਚੌਵੀ ਜਾਂ ਪੱਚੀ ਛੱਬੀ ਡਿਗਰੀ ਤੱਕ ਦਰਜ ਕੀਤੇ ਜਾ ਸਕਦੇ ਨੇ। ਦੁਪਹਿਰ ਵੇਲੇ ਧੁੱਪ ਲੱਗੇ, ਗਰਮਾਹਟ ਵਾਲੀ ਗਰਮੀ ਯਾਨੀ ਕਿ ਹੁਮਸ ਆਪਾਂ ਗੱਲ ਕਰੀਏ ਜਿਹੜੀ ਆ ਗਰਮੀ ਗਰਮਾਹਟ ਜਿਹੜੀ ਮਹਿਸੂਸ ਹੋਵੇ, ਕੋਈ ਜ਼ਿਆਦਾ ਠੰਡ ਵਿੱਚ ਵਾਧਾ ਹੋਣ ਦੇ ਆਸਾਰ ਨਹੀਂ। ਉਸ ਤੋਂ ਬਾਅਦ ਜਿਹੜਾ ਸਿਸਟਮ ਆ ਰਿਹਾ ਪਹਿਲੇ ਦਸੰਬਰ ਦੇ ਵਿੱਚ, ਯਾਨੀ ਕਿ ਇੱਕ ਤੋਂ ਲੈ ਕੇ ਚਾਰ ਪੰਜ ਦਸੰਬਰ ਦੇ ਦਰਮਿਆਨ ਇੱਕ ਅੱਧੀ ਵਾਰ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਮੀਂਹ ਦੇ ਆਸਾਰ ਰਹਿਣਗੇ। ਤਾਂ ਇੱਕ ਪਹਾੜਾਂ ਤੇ ਸਿਸਟਮ ਪਹੁੰਚ ਰਿਹਾ ਪੱਛਮੀ ਸਿਸਟਮ ਇੱਕ ਆਪਣੇ ਦਸੰਬਰ ਦੇ ਆਸ-ਪਾਸ, ਯਾਨੀ ਕਿ ਤੀਹ ਨਵੰਬਰ ਨੂੰ ਰਾਤ ਨੂੰ ਤੇ ਇੱਕ ਦਸੰਬਰ ਨੂੰ ਤੜਕੇ ਜੇ ਆ ਜਿਹੜਾ ਆਪਣੇ ਪਹਾੜੀ ਖੇਤਰਾਂ ਨੂੰ ਪ੍ਰਭਾਵਿਤ ਕਰੇ, ਬਰਫ਼ਬਾਰੀ ਹੋਣ ਦੀ ਕਾਫੀ ਜਿਹੜੀ ਸੰਭਾਵਨਾ, ਕਾਫੀ ਵੱਡੇ ਪੱਧਰ ਤੇ ਬਰਫ਼ਬਾਰੀ ਵੇਖਣ ਨੂੰ ਮਿਲੇਗੀ। ਤਾਂ ਉਸ ਤੋਂ ਬਾਅਦ ਇੱਕ ਜਿਹੜਾ ਬੰਗਾਲ ਦੀ ਖਾੜੀ ਤੇ ਅਰਬ ਸਾਗਰ ਵਿੱਚ ਸਿਸਟਮ ਬਣਿਆ, ਐਮਪੀ ਦੇ ਖੇਤਰਾਂ ਨੂੰ ਪ੍ਰਭਾਵਿਤ ਕਰ ਰਿਹਾ ਅਠਾਈ ਤੇ ਉਨੱਤੀ ਨਵੰਬਰ ਉਸ ਤੀਹ ਨਵੰਬਰ ਦੇ ਦਰਮਿਆਨ, ਜਿਸ ਦੀਆਂ ਹਵਾਵਾਂ ਲਗਾਤਾਰ ਨਮੀ ਵਾਲੀਆਂ ਹਵਾਵਾਂ ਪਹੁੰਚਣਗੀਆਂ ਤੇ ਰਾਤ ਦੇ ਟੈਂਪਰੇਚਰ ਇੱਕ ਦੋ ਡਿਗਰੀ ਵਧਣਗੇ। ਜਦੋਂ ਵੀ ਗਰਮੈਸ਼ ਵਾਲੀ ਹਵਾਵਾਂ ਯਾਨੀ ਕਿ ਨਮੀ ਵਾਲੀ ਹਵਾਵਾਂ ਪਹੁੰਚਦੀਆਂ ਨੇ ਬੰਗਾਲ ਦੀ ਖਾੜੀ ਅਰਬ ਸਾਗਰ ਤੋਂ, ਟੈਂਪਰੇਚਰ ਰਾਤ ਦੇ ਵੱਧ ਜਾਂਦੇ, ਦਿਨ ਦੇ ਟੈਂਪਰੇਚਰ ਘਟਣਗੇ, ਯਾਨੀ ਕਿ ਸਿਸਟਮ ਲੱਗੇਗਾ ਜਿਸ ਕਰਕੇ ਮੀਂਹ ਪਵੇਗਾ, ਠੀਕ ਹੈ। ਮੀਂਹ ਪੈਣ ਦੇ ਨਾਲ ਜਿਹੜੇ ਟੈਂਪਰੇਚਰ ਵਧਣਗੇ, ਠੰਡ ਵਿੱਚ ਵਾਧਾ ਹੋਵੇਗਾ। ਠੰਡ ਯਾਨੀ ਕਿ ਆਪਾਂ ਗੱਲ ਕਰੀਏ ਜਿਹੜੇ ਮੀਂਹ ਦੇ ਨਾਲ ਨਮੀ ਬਣੇਗੀ ਧਰਤੀ ਤੇ, ਜਿਹੜੀ ਭਾਫ ਬਣ ਕੇ ਉਦੋਂ ਉੱਪਰ ਆਪਣੇ ਉੱਪਰ ਵੱਲ ਨੂੰ ਉੱਠੇਗੀ, ਜਿਸ ਕਰਕੇ ਨਮੀ ਦੇ ਨਾਲ ਜਿਹੜੀ ਧੁੰਦ ਬਣੇਗੀ ਤਾਂ ਧੁੰਦ ਬਣਨ ਦੇ ਨਾਲ ਜਦੋਂ ਵੀ ਧੁੰਦ ਹੁੰਦੀ ਤਾਂ ਧੁੱਪ ਬਹੁਤ ਹੀ ਘੱਟ ਲੱਗਦੀ, ਤਾਂ ਜਿਸ ਕਰਕੇ ਧੁੱਪ ਨਾ ਲੱਗਣ ਦੇ ਨਾਲ ਦਿਨ ਦੇ ਟੈਂਪਰੇਚਰ ਯਾਨੀ ਕਿ ਵਧਣਗੇ, ਇੱਕ ਦੋ ਡਿਗਰੀ ਉਤਾਂਹ ਜਾ ਸਕਦੇ, ਯਾਨੀ ਕਿ ਠੰਡ ਵਿੱਚ ਵਾਧਾ ਹੋਣ ਦੇ ਆਸਾਰ ਰਹਿਣਗੇ ਦਸੰਬਰ ਦੇ ਆਪਣੇ ਪਹਿਲੇ ਹਫ਼ਤੇ ਤੋਂ ਲੈ ਕੇ, ਠੀਕ ਹੈ। ਜੇ ਠੰਡ ਵਿੱਚ ਵਾਧਾ ਹੋਣ ਦੇ ਆਸਾਰ, ਧੁੰਦਾਂ ਦੀ ਜਿਹੜੀ ਵਾਪਸੀ ਹੋਵੇਗੀ ਦਸੰਬਰ ਦੇ ਪਹਿਲੇ ਜਾਂ ਦੂਜੇ ਹਫ਼ਤੇ ਕਾਫੀ ਖੇਤਰਾਂ ਵਿੱਚ ਵੱਡੇ ਪੱਧਰ ਤੇ ਸੰਘਣੀਆਂ ਧੁੰਦਾਂ ਦੀ ਵਾਪਸੀ ਹੋ ਜਾਏਗੀ। ਤਾਂ ਸਿਸਟਮ ਲੱਗਣ ਦੇ ਨਾਲ ਇੱਕ ਦੋ ਤਿੰਨ ਤੋਂ ਲੈ ਕੇ ਚਾਰ ਦਸੰਬਰ ਦੇ ਦਰਮਿਆਨ, ਹਾਲਾਂਕਿ ਜੋ ਵੀ ਸੈਟਲਾਈਟ ਰਡਾਰ ਸਿਸਟਮ ਕਹਿ ਰਹੇ ਨੇ, ਇਸ ਵਿੱਚ ਘੱਟੋ ਘੱਟ ਤੀਹ ਪੈਂਤੀ ਚਾਲੀ ਪਰਸੈਂਟ ਖੇਤਰਾਂ ਵਿੱਚ ਹਲਕੇ ਦਰਮਿਆਨੇ ਕਿਤੇ ਦਰਮਿਆਨੇ ਤੇਜ਼ ਮੀਂਹ ਦੇ ਝੱਟਾਂ ਲੱਗਣਗੀਆਂ। ਜ਼ਿਲ੍ਹੇ ਵਾਰ ਆਪਾਂ ਅਗਲੀ ਵੀਡੀਓ ਵਿੱਚ ਦੱਸਾਂ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਸੰਭਾਵਨਾ ਰਹੇਗੀ। ਫਿਲਹਾਲ ਆਉਂਦੇ ਅਗਲੇ ਦਸ ਦਿਨ ਤੱਕ ਫਿਲਹਾਲ ਕੋਈ ਕੜਾਕੇ ਠੰਡ ਪੈਣ ਦੇ ਆਸਾਰ ਨਹੀਂ। ਤਾਂ ਦਸੰਬਰ ਵਿੱਚ ਮੀਂਹ ਪੈਣ ਦੇ ਨਾਲ ਜੇ ਠੰਡ ਵਿੱਚ ਵਾਧਾ ਹੋਵੇਗਾ, ਯਾਨੀ ਕਿ ਕੜਾਕੇ ਠੰਡ, ਸ਼ੀਤ ਜਿਹੜੀਆਂ ਹਵਾਵਾਂ ਚੱਲਣਗੀਆਂ, ਸ਼ੀਤ ਲਹਿਰ ਚੱਲਣ ਦੀ ਸੰਭਾਵਨਾ। ਸ਼ੀਤ ਲਹਿਰ ਉਦੋਂ ਮੰਨੀ ਜਾਂਦੀ ਜਦੋਂ ਦਿਨ ਦੇ ਟੈਂਪਰੇਚਰ ਤੇਰਾਂ ਚੌਦਾਂ ਜਾਂ ਇਸ ਤੋਂ ਥੱਲੇ ਹੋ ਜਾਂਦੇ, ਉਦੋਂ ਸ਼ੀਤ ਲਹਿਰ ਮੰਨੀ ਜਾਂਦੀ। ਸ਼ੀਤ ਲਹਿਰ ਚੱਲਣ ਦੀ ਸੰਭਾਵਨਾ ਰਹੇਗੀ ਦਸੰਬਰ ਦੇ ਪਹਿਲੇ ਹਫ਼ਤੇ। ਤਾਂ ਦਸੰਬਰ ਦਸੰਬਰ ਦੇ ਪਹਿਲੇ ਹਫ਼ਤੇ ਜਿਹੜਾ ਸਿਸਟਮ ਲੱਗਣ ਦੇ ਨਾਲ ਠੰਡ ਵਿੱਚ ਵਾਧਾ ਹੋਵੇਗਾ, ਧੁੰਦਾਂ ਦੀ ਵਾਪਸੀ ਹੋਵੇਗੀ। ਤਾਂ ਕੋਈ ਵੀ ਸਿਸਟਮ ਵਿੱਚ ਬਦਲਾਅ ਵੇਖਣ ਨੂੰ ਮਿਲੇਗਾ ਤਾਂ ਲਗਾਤਾਰ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ SUBSCRIBE ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।